ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਵੀਰੇ। ਹਾਂ, ਵਧੀਆ ਚੱਲੀ ਜਾਂਦਾ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਈ?
ਨੇੜੇ ਆਪਾਂ ਨੂੰ ਭਦੌੜ ਵੀ ਆ ਡਾਕਟਰ ਤੇ ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 8699099728।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਬਈ ਦੂਜਾ ਗਿਆ ਸੀ ਮਾਲਕਾਂ ਨੇ, ਆਪਾਂ ਤੀਜਾ ਕਹਿ ਕੇ ਦੇਣੀ ਆ।
ਠੀਕ ਆ ਬਾਈ, ਠੀਕ ਆ।
ਤੀਜਾ ਸੂਈ ਆ ਇਹ, ਕੱਲ ਸੁਬਾਹ ਸੂਈ ਆ 4 ਵਜੇ, ਮਗਰ ਇਹਦੇ ਬੱਚਾ ਹੈਗਾ ਬਾਈ।
ਕੱਲ ਸੂਆ, ਬੱਚਾ ਮਗਰ ਬੱਚਾ।
ਜੇ ਜੂਰ ਪੈ ਗਈ ਓਕੇ, ਆਪਣੀ ਵੀਡੀਓ ਬਣਾਈ ਵੇ ਸਾਰੀ।
ਓਕੇ, ਠੀਕ ਆ। ਬੱਚਾ ਦਿਖਾ ਦਈਏ ਬਾਈ।
ਹਾਂ, ਬੱਚਾ ਮਗਰਾ ਬੱਚਾ ਨਾੜੂਆ ਨੂੜੂਆ ਦੇ ਨਾਲ ਹੀ ਆ ਜੀ।
ਬੱਚਾ ਬਹੁਤ ਠੀਕ ਆ ਬਾਈ। ਕਿੰਨੇ ਬੋਲੇ?
ਤੇ ਚੁਆਈ ਚੁਈ ਬਹੁਤ ਚੰਗੀ ਆ। ਬੋਲਾ ਹੁਣ ਡਾਕਟਰ ਹੋਊਗਾ ਬਈ ਥੱਲੇ 12-13 ਕਿਲੋ ਖੁੱਲਾ, ਕੱਲ ਦੀ ਸੂਈ ਥੱਲੇ।
12-13 ਕਿਲੋ। ਠੀਕ ਆ।
ਲੇਵਾ ਲੂਆ ਬਹੁਤ ਚੰਗਾ ਬਈ।
ਆਰਡਰ ਮੈਂ ਕਹਿੰਦਾ ਕਮਾਲ ਆ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚਵਾਈ ਕਿਵੇਂ ਆ?
ਇੱਕ ਨੰਬਰ ਚੁਆਈ ਆ ਵੀ ਡਾਕਟਰ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਇੱਕ ਨੰਬਰ ਚਵਾਈ ਆ, ਕੋਈ ਚੱਕਰ ਨਹੀਂ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰਾਜੀ ਆ। ਆਰਡਰ ਕਮਾਲ ਦਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਨੰਬਰ 1 ਆ ਗਈ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ, ਕੋਈ ਚੱਕਰ ਨਹੀਂ। ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ?
ਦੁੱਧ ਡਾਕਟਰ ਜਿੰਨਾ ਤੋਂ ਲਈ ਆਪਾਂ ਬਈ, ਉਹ ਤਾਂ ਕਹਿੰਦੇ 20-22 ਕਿਲੋ ਚੋਇਆ ਹੋਇਆ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਬਾਈ,
ਬਾਕੀ ਹੁਣ ਮੌਸਮ ਚੰਗਾ ਆ ਗਿਆ, ਦੁੱਧ ਤਾਂ ਨਹੀਂ ਕੱਢ ਹੀ ਦੇਣਾ ਬਈ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਡਾਕਟਰ ਆ 60,000 ਵਿੱਚੋਂ ਮਾਨਤਾਨ ਕਰਾਂਗੇ, ਉਵੇਂ ਦਾ 65 ਕਰਾ ਲਾ ਕੋਈ, ਜਿੰਨਾ ਮਰਜ਼ੀ ਕਰਾ ਲੇ, 60 ਚ ਬਸ ਮਾਨਤਾਨ ਕਰ ਦਾਂਗੇ।
60,000 ਰੁਪਿਆ ਮੁੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ 65 ਕਰਾ ਲਓ, 60,000 ਚ ਵੀ ਮਾਨਤਾਨ ਜ਼ਰੂਰ ਕਰ ਦਾਂਗੇ। ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਆਰਡਰ ਕਰਮ ਵਾਲੀ ਦਾ। ਲੈ ਚਵਾਈ ਦਿਖਾ।
ਧਾਰਾਂ ਧੂਰਾਂ ਮਾਰ ਕੇ ਮਗਰਲੇ ਥਣਾਂ ਦੀਆਂ ਦੇਖ ਲਓ ਜੀ, ਕੋਈ ਭੂਰ ਸ਼ਰਲਾ ਨਹੀਂ ਲਈ।
ਮਗਰ ਲਿਖਣਾ ਚਵਾਈ ਕਮਾਲ ਆ ਹਨਾ, ਬਹੁਤ ਵਧੀਆ ਚਵਾਈ ਆ ਬਾਈ, ਕਿਆ ਬਾਤ ਆ।
ਇੱਕ ਨੰਬਰ ਚਵਾਈ ਹੈ ਡਾਕਟਰ ਜੀ, ਲੈ
ਮੋਟੀ ਮੋਟੀ ਧਾਰ ਆ, ਲੈ ਚੋਣ ਮੈਂ ਕਹਿੰਦਾ ਕਿਆ ਬਾਤ ਹੀ ਆ ਯਾਰ ਹਨਾ।
ਇੱਕ ਨੰਬਰ ਚਵਾਈ ਹੋਊ ਬਈ। ਬਾਕੀ ਧਾਰ ਧੂਰ ਦੇਖ ਲੈ, ਕੋਈ ਭੂਰ ਸ਼ਰਲਾ ਨਹੀਂ।
ਨਿਬੜ ਦੇ।
ਐਵੇਂ ਮੂਹਰਲੇ ਥਣਾਂ ਲੈ ਵੀ
ਲੈ ਬਾਈ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਆ ਯਾਰ ਹਨਾ।
ਪੂਰੀ ਬਈ, ਇੱਕ ਨੰਬਰ ਚਵਾਈ ਹੈ ਡਾਕਟਰ, ਤੇ ਪੂਰੀ ਸੀਟ ਠੰਡੇ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਸਹੀ ਗੱਲ ਆ, ਕੋਈ ਚੱਕਰ ਨਹੀਂ, ਨਿਆਣਾ ਨਹੀਂ ਪਾਇਆ ਨਾ ਬੱਚਾ ਲਾਇਆ ਬਾਈ, ਚਵਾਈ ਚੁਈ ਓਕੇ ਆ।
ਬਾਕੀ ਲੇਵਾ ਲੂਵਾ ਬਹੁਤ ਸੋਹਣਾ ਡਾਕਟਰ।
ਮੁੱਲ 60,000 ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਬਾਈ ਬਹੁਤ ਚੰਗਾ ਕਰ, ਮੈਂ ਦੇ ਗਿੱਠ ਲੇਵਾ ਮੂੰਹ ਨੂੰ ਆ, ਕੱਲਾ ਕੱਲਾ ਥਣ, ਫੇਸ ਵੀ ਚੰਗਾ। ਅੱਗੇ ਭਰਾ 2 ਨੰਬਰ ਤੋਕੜ ਗੱਬਣ।
ਇਹ ਤੋਕੜ ਗੱਬਣਾ ਡਾਕਟਰ, ਫਾਰਮ ਚ ਲਈ ਆਪਣੇ ਤੇ ਗਈ ਸੀ ਪਲੂਣ ਇਹ, ਹੁਣ ਦੂਜਾ ਸੂਆ ਸੂਗੀ ਮੂਹਰੇ, ਪਹਿਲੇ ਸੂਈ ਵੀ 12 ਕਿਲੋ ਦੁੱਧ ਤਿਆਰ ਹੈ ਥੱਲੇ।
ਠੀਕ ਆ।
ਹੁਣ ਗੱਭਣ ਹੋ ਗਈ ਵੀ 4 ਮਹੀਨਿਆਂ ਦੀ ਇਹ।
ਕਿੰਨੇ ਟਾਈਮ ਦੀ ਗੱਬਣ? 4 ਮਹੀਨੇ। ਚੈੱਕ ਪਾਸ ਆ?
ਆਪ ਹੈਗੀ 40 ਇੱਕ 16 ਦੀ, ਅੱਗੇ ਨੂੰ ਸਨੋਮੈਨ ਦਾ ਲੱਗਿਆ ਹੋਇਆ ਸੀ ABS ਦਾ।
ਠੀਕ ਆ, ਚੈੱਕ ਪਾਸ ਆ,
ਹਾਂ, ਚੈੱਕ ਪਾਸ ਆ ਵੀ ਆਪਣਾ, ਹਾਂ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਅਗਲਾ ਕਰਾ ਲੈਣਾ ਆਪਣੀ। ਦੁੱਧ ਕਿੰਨਾ ਦੱਸਿਆ?
ਦੁੱਧ ਹੁਣ ਇਹ ਥੱਲੇ ਸੀਗਾ 16-17 ਕਿਲੋ, ਹੁਣ ਯਾਨੀ ਕਿ 12 ਕਿਲੋ ਹੈਗਾ ਵੀ ਤਿਆਰ।
12 ਲੀਟਰ ਹੈਗਾ। ਖੋਲੀ ਬਈ ਤੋਰੇ। 12 ਲੀਟਰ ਦੁੱਧ ਤਿਆਰ ਆ ਬਈ, ਤੇ ਕੱਦ ਫੁੱਲ ਆ ਬਈ, ਫਾਰਮ ਦੀ ਵੈੜ ਆ, ਗੱਭਣ, ਚੈੱਕ ਪਾਸ ਆਪਦੀ ਚਾਹੇ ਚੈੱਕ ਕਰਵਾ ਲਿਓ। ਫੇਸ ਬੜਾ ਚੰਗਾ ਬਈ, ਤੋਰਾ ਤਾਰਾ ਚੈੱਕ ਕਰ ਲਓ ਵੈੜ ਦਾ। ਸੁਨੱਖੀ ਆ ਬਈ, ਕੱਦ ਕਾਠ ਵਾਲੀ ਆ, ਚੰਗੀ ਆ ਵੈੜ ਬਈ। ਕੀ ਮੁੱਲ ਆ ਬਈ ਜਾਇਜ਼ ਆ?
ਇਹਦਾ ਫੋਨ ਤੇ ਹੀ ਕਰ ਲਾਂਗੇ ਡਾਕਟਰ।
ਜਾਇਜ਼ ਹੀ ਹੋ।
ਹਾਂ ਜੈ ਜੀ, ਅੱਜ ਦੇ ਹਿਸਾਬ ਨਾਲ ਉਹ ਤਿਆਰ ਕਰਕੇ ਤੈਨੂੰ ਹੀ ਪਤਾ ਕਿੰਨੇ ਪੈਸੇ ਦੀ ਬੈਠ।
ਠੀਕ ਆ ਬਈ।
ਮੁੱਲ ਆ ਬਾਈ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੋਰਾ ਤਾਰਾ ਚੰਗਾ, ਕੱਦ ਵੱਡ ਕਮਾਲ ਦਾ, ਚੰਗੀ ਆ ਵੈੜ, ਸੁਨੱਖੀ ਆ ਬਾਈ। ਵੈੜਾਂ ਦੋਨੇ ਚੰਗੀਆਂ ਨੇ ਬਾਈ, ਉਹ ਵੀ ਸੂਈ ਸਵਾਈ ਆ, ਚੰਗੀ ਆ।
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਿਹਾ ਡਾਕਟਰ ਪਲੂਣ ਦਾ ਇਹਦਾ।
ਠੀਕ ਆ।
27 28 ਕਿਲੋ ਮੌਜ ਨਾਲ ਕੱਢਿਆ ਵਾ ਬਾਈ ਇਹਨੇ ਖੁੱਲਾ।
ਪਲੂਣ ਨੇ ਹੈ।
ਹਾਂ ਵੀਰੇ।
ਠੀਕ ਆ ਬਾਈ। ਥਣ ਲੇਵਾ ਇਹਦਾ ਵੀ ਕਰਮਾਂ ਦਾ ਬਹੁਤ ਚੰਗਾ ਲੈ, ਕੱਲਾ ਕੱਲਾ ਥਣ ਮੁੱਠੀ ਵਾਲਾ। ਹਾਂ,
ਬਾਕੀ ਸੀ ਠੰਡੀ ਦਾ ਅੰਤ ਹੀ ਕੋਈ ਡਾਕਟਰ, ਜਿਵੇਂ ਮਰਜ਼ੀ ਬੈਠੇ ਬਲੇ।
ਸਹੀ ਗੱਲ ਆ ਬਾਈ, ਧੰਨਵਾਦ।
ਲੈ।